ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਅਸੀਂ ਆਏ ਹਾਂ ਪਿੰਡ ਨਥੇਹੇ। ਇੱਥੇ ਰਾਤ ਇਹ ਬਾਈ ਹੋਰੀ ਕਿਤੇ 7, 7:30 ਵਜੇ ਦੁਕਾਨ ਵਧਾ ਕੇ ਗਏ ਐ। ਉਦੋਂ ਬਾਅਦ ਪਤਾ ਨਹੀਂ ਕਦੋਂ ਵੀ ਅੱਗ ਪਈ, ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ ਲੱਗਿਆ, ਨਾ ਹੀ ਕਿਸੇ ਦੇ ਕੋਈ ਦਿਮਾਗ 'ਚ ਆਈ ਵੀ ਪਹਿਲਾਂ ਵੀਡੀਓ ਬਣਾ ਲਈਏ ਵੀ ਅੱਗ ਲੱਗ ਰਹੀ ਹੈ। ਉਦੋਂ ਹਫੜੋ ਹਫੜੀ ਹੋ ਗਏ, ਤਾਂ ਕਰਕੇ ਕਈ ਮੋਟਰਸਾਈਕਲ ਸੀਗੇ ਵਿੱਚ, ਉਹ ਮੱਚ ਗਏ। 50-60 ਹਜ਼ਾਰ ਦਾ ਸਮਾਨ ਸੀਗਾ, ਉਹ ਮੱਚ ਗਿਆ, ਕਾਫੀ ਸਮਾਨ ਮੱਚਿਆ। ਠੀਕ ਹੈ ਜੀ। ਤੇ ਜਦੋਂ ਤੜਕੇ ਪਤਾ ਲੱਗਿਆ, ਤਕਰੀਬਨ 6, 6:30 ਦਾ ਟਾਈਮ ਸੀਗਾ ਵੀ ਲਗਭਗ। ਟਾਈਮ ਦੇਖਿਆ ਕਿਸੇ ਨੇ ਨਹੀਂ, ਕਿਉਂਕਿ ਇੱਕ ਦੂਜੇ ਬੰਨੀ ਭੱਜ ਕੇ ਉਹਨੂੰ ਬੁਝਾਉਣ ਦੀ ਤੇ ਸਮਾਨ ਕੱਢਣ ਦੀ ਕੋਸ਼ਿਸ਼ ਕਰਦੇ ਸੀ। ਪਰ ਸੇਕ ਬਾਈ ਹੋਰੀ ਕਹਿੰਦੇ ਇੰਨਾ ਮਾਰਦਾ ਸੀਗਾ ਵੀ ਗੱਲਾਂ ਛੱਡ ਦਿਓ। ਦਿਖਾਈ ਕਾਲੇ ਅੰਦਰ। ਹਾਂ, ਸੇਕ ਤਾਂ ਹੁਣ ਵੀ ਮਾਰ ਰਿਹਾ ਸਾਨੂੰ, ਐ ਪਤਾ ਲੱਗਦਾ ਯਾਰ ਵੀ ਇੱਥੇ ਅੱਗ ਲੱਗੀ ਹੈ। ਹਾਂ ਹਾਂ, ਆਹ ਦੇਖ ਲਓ, ਇੰਨੇ ਮੋਟਰਸਾਈਕਲ ਪਏ ਆ, ਇੱਕ ਉਹ ਸਾਹਮਣੇ ਖੋਲ੍ਹਿਆ ਪਿਆ ਜਮਾ ਖੂੰਜੇ 'ਚ ਲੱਗ ਰਿਹਾ, ਤੇ ਸੱਤ ਮੋਟਰਸਾਈਕਲ, ਛੇ ਸੱਤ ਮੋਟਰਸਾਈਕਲ ਉਰੇ ਹੈ। ਇੱਥੋਂ ਦੀ ਭੰਨ ਕੇ ਫੇਰ ਪਾਣੀ ਪੂਣੀ ਪਾਇਆ ਇਹਨਾਂ ਨੇ। ਗੇਟ ਤਾਂ ਖੁੱਲ੍ਹਣ ਵਾਲਾ ਕੰਮ ਹੀ ਨਹੀਂ ਸੀਗਾ ਇਹਦਾ, ਮਗਰੋਂ ਭੰਨਿਆ ਭੁੰਨਿਆ ਗੇਟ ਫੇਰ ਜਾ ਕੇ। ਅੱਛਾ, ਕਟਰ ਨਾਲ ਕੱਟ ਕੇ ਉਹ ਕਰਿਆ ਇਹਨਾਂ ਨੇ।
ਕਟਰ ਨਾਲ ਕੱਟਿਆ ਹੋਇਆ ਜੀ, ਕਟਰ ਨਾਲ ਕੱਟ ਕੇ ਫਿਰ ਬਾਅਦ ਦੇ ਵਿੱਚ ਉਹ ਕਰਿਆ।
ਹਾਂ,
ਪਹਿਲਾਂ ਕੰਧ ਭੰਨੀ, ਫਿਰ ਉਧਰ ਦੀ ਬੰਦਾ ਵਾੜਿਆ ਜੀ, ਫਿਰ ਕੱਢਿਆ।
ਹੈ?
ਸ਼ਟਰ ਕੱਟਿਆ ਵੀ ਮੈਂ ਉਹ।
ਹਾਂ, ਉਹ ਪਿਆ ਸ਼ਟਰ ਪੱਟ ਕੇ ਉਵੇਂ ਜਿਵੇਂ ਦਿਖਾ ਦੇ ਕਾਲੇ। ਫਿਰ ਇਹਨਾਂ ਨੇ ਕੱਟ ਕੇ ਤੇ ਫਿਰ ਸ਼ਟਰ ਵੱਢ ਕੇ ਪਰੇ ਫੇਰ ਸਿੱਟਿਆ। ਹੱਥ ਹੁੱਥ ਲੱਗਣ ਵਾਲਾ ਕੰਮ ਸੀ ਨਹੀਂ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਤਾਂ ਕਰਕੇ ਕਹਿੰਦੇ ਆ ਵੀ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਵੀ ਇਹ ਮੁੰਡੇ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਕੀ ਨਾਂ ਹੈ ਬਾਈ ਦਾ?
ਸਤਨਾਮ ਹੈ।
ਸਤਨਾਮ ਸਿੰਘ, ਸਨ ਆਫ ਆਹ ਸੀ ਮੁੰਡਾ ਉਹ ਸਤਨਾਮ ਸਿੰਘ ਸਨ ਆਫ ਭੀਮ ਸਿੰਘ, ਪਿੰਡ ਨਥੇਹਾ।
ਭੀਮਾ ਸਿੰਘ ਜੀ।
ਇਹ ਰਾਤ ਅੱਗ ਲੱਗੀ ਹੈ, ਵਿਚਾਰੇ ਨੇ ਨਵੀਂ ਦੁਕਾਨ ਕਰੀ ਸੀ, ਗਰੀਬ ਬੰਦਾ ਹੈ। ਕੈ ਕੁ ਦਿਨ ਹੋ ਗਏ?
20-22 ਦਿਨ ਹੀ ਹੋਏ।
20-22 ਦਿਨ ਹੀ ਹੋਏ ਆ ਹਜੇ ਦੁਕਾਨ ਕਰੀ ਨੂੰ। ਇਹ ਪਤਾ ਨਹੀਂ ਹੁਣ ਵੀ ਕੁਝ ਕਹਿ ਨਹੀਂ ਸਕਦੇ ਵੀ ਸ਼ਾਰਟ ਸਰਕਟ ਨਾਲ ਅੱਗ ਲੱਗੀ, ਕਾਹਦੇ ਨਾਲ ਅੱਗ ਲੱਗੀ। ਠੀਕ ਹੈ, ਕੋਈ ਕਿਸੇ ਤੇ ਐਂ ਤਾਂ ਨਹੀਂ ਵੀ ਆਪਾਂ ਨੂੰ ਸ਼ੱਕ ਹੋਵੇ ਜਾਂ ਕੁਝ?
ਕੋਈ ਸ਼ੱਕ ਨਹੀਂ।
ਹਾਂ, ਕੋਈ ਸ਼ੱਕ ਨਹੀਂ, ਕੋਈ ਕਿਸੇ ਨਾਲ ਆਪਣੀ ਕੋਈ ਰੰਜਿਸ਼ ਜਾਂ ਹਾਂ, ਕੋਈ ਕੁਝ ਨਹੀਂ ਹੈ, ਪਰ ਬਸ ਐਂ ਆ ਵੀ ਅੱਗ ਲੱਗ ਗਈ।
ਨਹੀਂ, ਕੁਝ ਨਹੀਂ ਹੈਗਾ।
ਇਸ ਕਾਰਨ ਕਹਿੰਦੇ ਆ ਵੀ ਵਿਚਾਰੇ ਦਾ ਕੋਈ ਜਿੰਨੀ ਕੁ ਸਹਾਇਤਾ ਹੋ ਸਕਦੀ ਹੈ ਤਾਂ ਸਰਕਾਰ ਕਰੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਜੇ ਕੋਈ ਬੰਦਾ ਰੁਜ਼ਗਾਰ ਚਲਾਉਂਦਾ ਹੈ ਤਾਂ ਉਹਨੂੰ ਰੁਜ਼ਗਾਰ ਚਲਾਉਣ ਵਾਸਤੇ ਪੈਸੇ ਤੁਹਾਨੂੰ ਪਤਾ ਹੀ ਹੈ ਗਰੀਬ ਬੰਦੇ ਨੂੰ ਕਿਵੇਂ ਇਕੱਠੇ ਕਰਨੇ ਪੈਂਦੇ ਆ, ਪਰ ਇਹਨੇ ਇਕੱਠੇ ਕਰ ਲਏ, ਪਰ ਪੈਸੇ ਇਕੱਠੇ ਕਰਿਆਂ ਦਾ ਵੀ ਕੀ ਕਰੀਏ, ਉਹਨੂੰ ਅੱਗ ਲੱਗ ਗਈ। ਹੁਣ ਤੁਹਾਨੂੰ ਵੀ ਪਤਾ ਹੀ ਹੈ ਵੀ ਅੱਗ ਸ਼ਬਦ ਹੀ ਬਹੁਤ ਵੱਡਾ ਹੈ, ਜਿਹੜਾ ਸਾਨੂੰ ਵੀ ਥੱਲੇ ਲਾ ਆਂਦਾ ਸਭ ਕਾਸੇ ਨੂੰ। ਹੁਣ ਬੰਦੇ ਨੂੰ ਦੁਬਾਰੇ ਉੱਠਣਾ ਪਊਗਾ ਤੇ ਜਿਹੜੇ ਦੇਣੇ ਆ ਉਹ ਤਾਂ ਸਿਰ ਦੇ ਉੱਤੇ ਹੀ ਖੜੇ ਆ। ਪਰ ਐਂ ਹੈ ਵੀ ਜੇ ਕੁਛ ਸਰਕਾਰ ਮੰਨ ਵੀ ਮਦਦ ਕਰਦੇ ਤਾਂ ਵਿਚਾਰਾ ਚੱਲ ਦੁਬਾਰੇ ਚੱਲ ਪਏ, ਕੋਈ ਥੋੜਾ ਘਣਾ ਲਿਆ ਕੇ ਕੇਰਾਂ ਸਟਾਰਟ ਤਾਂ ਕਰੇ ਕੰਮ। ਚੱਲ ਜਿਹੜੇ ਮੋੜਨੇ ਉਹਨਾਂ ਨੂੰ ਤਾਂ ਖੜਾ ਲਾਂਗੇ, ਕੋਈ ਮਿੰਨਤ ਤਰਲਾ ਕਰ ਲਾਂਗੇ। ਤੇ ਹੋਰ ਦੱਸੋ ਬਾਈ, ਜੇ ਕੋਈ ਕਿਸੇ ਨੇ ਕੁਝ ਕਹਿਣਾ ਤਾਂ।
ਬਾਈ ਜੀ, ਸਵਾਹ ਇਹ ਕਰੀ ਜਾਂਦੇ ਆ ਵੀ ਆਪਾਂ ਤਰਲਾ ਵੀ ਮਿੰਨਤਾਂ ਵੀ ਕਰਦੇ ਹਾਂ, ਜਿਹਦੇ ਮੋਟਰਸਾਈਕਲ ਹੈਗੇ ਉਹਨਾਂ ਨੂੰ ਵੀ ਬਹੁਤ ਅਸੀਂ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਕੋਈ ਨਹੀਂ, ਜੇ ਕੋਈ ਜਾਣ ਬੁੱਝ ਕੇ ਬਾਈ ਨੇ ਨੁਕਸਾਨ ਕੀਤਾ ਹੋਵੇ ਨਾ, ਫਿਰ ਤਾਂ ਆਪਾਂ ਅਸੀਂ ਇਹ ਤੋਂ 5-7 ਹਜ਼ਾਰ ਰੁਪਏ ਵੱਧ ਵੀ ਦਵਾ ਦੇ।
ਠੀਕ ਹੈ ਜੀ।
ਪਰ ਜਦੋਂ ਹੁਣ ਇਹ ਬੰਦੇ ਤੋਂ ਨੁਕਸਾਨ ਨਹੀਂ ਹੋਇਆ, ਕੁਦਰਤ ਵੱਲੋਂ ਹੋਇਆਗਾ, ਬਾਕੀ ਐਡੀ ਕੋਈ ਪ੍ਰਾਪਰਟੀ ਨਹੀਂ ਹੈਗੀ, 5-400 ਰੁਪਏ ਦਿਹਾੜੀ ਵਾਲਾ ਬੰਦਾ।
ਹਾਂ, ਪੈਸੇ ਕਿੱਥੋਂ ਦਵਾਈਏ? ਠੀਕ ਹੈ ਜੀ।
ਵੀ ਹੁਣ ਜੇ ਮਿਹਨਤ ਆ, 5-400 ਵਾਲਾ ਬੰਦਾ ਵੀ ਕਿੰਨੇ ਕੁ ਦੇ ਪੈਸੇ ਮੋੜ ਦੂਗਾ?
ਨਾ ਜੀ ਨਾ।
ਸੱਤ ਮੋਟਰਸਾਈਕਲ ਜੇ ਘੱਟ ਤੋਂ ਘੱਟ ਲੈ ਕੇ ਆਪਾਂ 50-60 ਹਜ਼ਾਰ ਤੱਕ ਮੋਟਰਸਾਈਕਲ।
ਹਾਂ, ਤਾਂ ਵੀ 4.5 ਲੱਖ ਤੇ ਵਗ ਗਿਆ।
ਹਾਂਜੀ, 4.5 ਲੱਖ ਤੇ ਵਗ ਗਿਆ ਜੀ, ਘੱਟ ਤੋਂ ਘੱਟ ਲੱਖ ਰੁਪਏ ਦਾ ਸਮਾਨ ਸੀ, ਅਲਮਾਰੀਆਂ ਵਿੱਚ ਹੋਰ ਸਮਾਨ। ਵੀ ਕਿੱਥੋਂ ਪੈਸਾ ਮੁੜੂਗਾ?
ਹਾਂ, 5, 5.5 ਲੱਖ ਰੁਪਈਆ ਤਾਂ।
ਵੀ ਆਪਾਂ ਤਾਂ ਸਰਕਾਰ ਮੂਹਰੇ ਇਹੀ ਬੇਨਤੀ ਕਰਦੇ ਹਾਂ ਵੀ ਨਾ ਬਾਹਲਾ ਤਾਂ ਇਹਨੂੰ ਅੱਧ ਤਾਂ ਦਿਓ ਨਾ।
ਹਾਂ ਜੀ, ਰੁਜ਼ਗਾਰ ਚਲਾ ਸਕੇ।
ਵੀ ਆਪਦਾ ਰੁਜ਼ਗਾਰ ਚਲਾ ਸਕੇ। ਕੁਛ ਅਸੀਂ ਵੀ ਸਪੋਰਟ ਦੇਵਾਂਗੇ, ਦੇਖੋ ਜਿੰਨੇ ਭੈਣ ਭਾਈ ਹੈਗੇ ਨਾਲ ਇਹਦੇ ਅਸੀਂ ਵੀ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਤੜਕੇ ਤੇ ਕਰਦੀ ਆਏ।
ਹਾਂ ਜੀ, ਹਾਂ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਜਿਨ੍ਹਾਂ ਨੇ ਦੱਸਿਆ। ਤੇ ਬਾਈ ਉੱਤੇ ਨੰਬਰ ਵੀ ਮੈਂਸ਼ਨ ਕਰ ਦਿਆਂਗੇ, ਕੋਈ ਵੀਰ ਭਾਈ ਜਿਹਨੂੰ ਭਰਾਵਾ ਮੰਨ ਲਓ ਕੋਈ 100-200 ਰੁਪਈਆ, ਠੀਕ ਹੈ, ਦੇ ਸਕਦਾ ਹੈ, ਤਾਂ ਜ਼ਰੂਰ ਦਾਨ ਵਜੋਂ ਹੀ ਯਾਰ ਸਮਝ ਕੇ ਕਰ ਦਿਓ, ਕਿਉਂਕਿ ਇਹ ਆਪਦਾ ਪਰਿਵਾਰ ਚਲਾ ਲੇ।
ਬਾਈ ਗਰੀਬ ਬੰਦਾ ਜੀ ਬਹੁਤ। ਗੂਗਲ ਪੇ
ਹਾਂ, ਗਰੀਬ ਬੰਦਾ। ਹਾਂ, ਗੂਗਲ ਪੇ ਨੰਬਰ ਉੱਤੇ ਮੈਂਸ਼ਨ ਕਰਾਂਗੇ ਤੇ ਉਹ ਤੇ ਤੁਸੀਂ ਪਾ ਦਿਓ ਭਾਵੇਂ, ਠੀਕ ਹੈ। ਇਹ 'ਚ ਅਸੀਂ ਕੁਛ ਨਹੀਂ ਮੰਗਣਾ, ਜਿਹੜਾ ਕੁਛ ਹੋਊ ਇਹ ਬਾਈ ਦੇ ਹੀ ਹੋਊਗਾ ਤੇ ਬਾਈ ਦੇ ਹਾਂ, ਖਾਤੇ 'ਚ ਹੀ ਆਉਣਗੇ ਇਹਦੇ।
ਇਹਦੇ 'ਚ ਆਉਣਗੇ।
ਠੀਕ ਹੈ ਜੀ, ਹਾਂ, ਧੰਨਵਾਦ।